ਫਤਾਹਪੁਰੀਆ ਏਕਮ ਤਿਆਰ ਹੈ ਇਸੇ ਪਿੰਡ ਵਾਲਾ। ਦੇਖਾਂਗੇ ਸਾਹਮਣੇ ਆ ਚੱਕ, ਇਹ ਕਹਿੰਦੇ ਫਤਾਹਪੁਰੀਆ ਏਕਮ ਪਹਿਲਾ।
ਨਾਲ ਬੱਬਾ, ਨਾਲ ਫਤਾਹਪੁਰੀਆ ਏਕਮ, ਚਾਰੇ ਹੀ ਚੋਟੀ ਦੇ। ਏ ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ, ਇੱਥੇ ਰੱਖ। ਵਾਹ ਵੀ ਦੁੱਲਿਆ, ਵਾਹ ਵੀ ਦੁੱਲਿਆ, ਵਾਹ ਵੀ ਦੁੱਲਿਆ। ਉਹ ਦੁੱਲੇ ਅੱਗੀਆਂ ਟੁੱਟ ਕੇ ਆ ਨੌਜਵਾਨ ਕਹਿੰਦੇ ਫਰੰਦੀਪੁਰੀਆ ਗੋਪੀ, ਇੱਥੇ ਰੱਖ। ਕਿਆ ਆ ਬੱਲੇ ਓਏ ਨੌਜਵਾਨਾਂ, ਨਾਨਕ ਬੰਡਾਲੀ ਡੋਗਰਾਂ ਦੀ ਧਰਤੀ ਦਾ। ਨਾਲ ਫਤਾਹਪੁਰੀਆ ਏਕਮ, ਚਾਰੇ ਹੀ ਚੋਟੀ ਦੇ, ਬੋਲਿਆ ਹੋਇਆ ਧਾਵਾ, ਗੋਪੀ ਲੱਗਣ ਨੂੰ ਫਿਰਦਾ, ਪਰ ਮੁਕਾਬਲਾ, ਮੁਕਾਬਲਾ, ਮੁਕਾਬਲਾ।
ਓ ਬਾਈ ਜੀ, ਏਕਮ ਦਾ ਜੱਫਾ ਕਿੱਦਾਂ ਦਾ ਲੱਗਾ ਤੇ
ਦਾ ਕੈਨੇਡਾ ਤੋਂ ਬਹੁਤ ਵੱਡਾ ਸਤਿਕਾਰ ਕਰਦੇ ਆ। ਇਹ ਪਿੰਡ ਦੇ ਮੇਲਿਆਂ ਦੇ ਲਈ ਵੱਡੇ ਯੋਗਦਾਨ ਨੇ। ਕਠਿਆਲੇ ਵਾਲਾ, ਓ ਬੱਲਾ ਕਠਿਆਲੇ ਵਾਲਾ, ਦੱਸ ਕਿਹੜੀ ਘੋੜੀ।
ਆਣਗੇ ਬੈਗਾਂ ਵਾਲਾ ਵੀਰ ਹੈ ਸਾਡਾ। ਆਹ ਦੇਖਾਂਗੇ ਸਾਹਮਣੇ ਕਬੱਡੀਆਂ ਪੈਂਦੀਆਂ, ਨਾਨਕ ਬਡਾਲੀ ਡੋਗਰਾ ਪਿੰਡ, ਪਿੰਡ ਵਾਲਾ ਤੇ ਮੱਲ ਚਾਰ ਨੇ। ਆਹ ਦੇਖਾਂਗੇ ਸਾਹਮਣੇ ਫਰੰਦੀਪੁਰੀਆ, ਗੋਪੀ, ਗੋਪੀ, ਗੋਪੀ।
ਹੁਣ, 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 ਏ ਬੱਲੇ, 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 ਕਿਆ ਬਾਤ।
ਆ ਬਣਿਆ ਗੱਲ ਮੁੰਡਿਆ। ਸਾਡਾ ਵੱਡਾ ਭਰਾ ਕਹਿੰਦਾ ਪਿੰਟੂ ਸ਼ਾਹ ਵੀ ਇੱਕ ਜੱਫਾ 1000 ਦਾ।
1000 ਦਾ ਤੇ ਆ ਵੀਰ ਵੀ ਆਖਦਾ ਵੱਡੇ ਮਾਨ ਸਨਮਾਨ। ਆ ਬੱਲੇ ਬੱਲੇ, ਬੱਲੇ ਬੱਲੇ, ਕਬੱਡੀ, ਕਬੱਡੀ ਤੇ ਦੇਸੀ ਘਿਓ ਦਾ ਟੀਨ ਮੰਗੇ ਫੌਜੀ ਹੁਣਾਂ ਵੱਲੋਂ, ਆਕਾਸ਼ ਰੰਧਾਵੇ ਹੁਣਾਂ ਵੱਲੋਂ ਲੱਗਾ। ਇਹ ਕਹਿੰਦੇ ਨੌਜਵਾਨ ਫਤਾਹਪੁਰੀਆ ਹੈ, ਇਹ ਫਤਾਹਪੁਰੀਆ ਹੈ, ਇਤਿਹਾਸ ਬਣਾਵੇ।
ਓ ਬਾਈ ਜੀ, ਆਇਆ ਨਜ਼ਾਰਾ ਜੱਫੇ ਦਾ ਤੇ ਤਾੜੀਆਂ ਨੀ ਤਾੜੇ ਜ਼ੋਰਦਾਰ।
ਪੱਬਾਂ ਦੀ ਰਫ਼ਤਾਰ ਨੂੰ ਵਧਾ ਦਿੱਤਾ। ਸਾਹਮਣੇ ਕਹਿੰਦੇ ਚਾਰਾਂ ਦੇ ਵਿੱਚੋਂ ਕੌਣ, ਕੌਣ, ਕੌਣ? ਫੇਰ ਫਤਾਹਪੁਰੀਆ। ਕਿਆ ਬਾਤ, ਨੰਬਰ ਮੱਖੀ ਦਾ।
ਨੰਬਰ ਮਾਝੇ ਦਾ ਮਾਲਾ ਜੀ ਦਾ ਬਹੁਤ ਬਹੁਤ ਸਤਿਕਾਰ ਹੋਵੇਗਾ ਮੇਰੇ ਵੀਰੋ। ਆਹ ਦੇਖਾਂਗੇ ਸਾਹਮਣੇ ਕਬੱਡੀ, ਦੁੱਲਾ ਆ।
ਓ ਕਿਆ ਬਾਤ ਹੈ
ਦੁੱਲਿਆ, ਵਾਹ ਓਏ ਦੁੱਲਿਆ।